ਮੋਕਮੰਡ ਨਹੀਂ ਤੇ ਇੱਕ ਤਾਂ ਸਰਜਰੀ ਵਾਲੀ ਅੰਦਰ ਜਿਹੜਾ ਬੜੇ ਲੰਬੇ ਸਮੇਂ ਤੋਂ ਖੰਡਰ ਦੇ ਹਾਲਾਤਾਂ ਜਿਹਾ ਜਿੱਥੇ ਕੋਈ ਵਾਲੀਵਾਰਤ ਨਹੀਂ ਆ ਉਹਨੂੰ ਸ਼ੁਰੂ ਕਰਵਾਉਣ ਲਈ ਤੇ ਉੱਥੇ ਸਾਈਕੀਆਟ੍ਰਿਸ ਜਿਹੜਾ ਵਾ ਮੁਹਈਆ ਕਰਵਾ ਲਈ ਕੀ ਬਿਠਾਣਾ ਸੀਗਾ ਉੱਥੇ ਜਿਹੜੇ ਬੱਚਿਆਂ ਦੇ ਡਾਕਟਰ ਹੁੰਦੇ ਸੀ ਡਾਕਟਰ ਬੈਂਸ ਉਹਨਾਂ ਜਿਹੜੇ ਕਿ ਸੇਵਾ ਮੁਕਤ ਹੋ ਚੁੱਕੇ ਨੇ ਰਿਟਾਇਰ ਹੋ ਚੁੱਕੇ ਨੇ ਨਾ ਦੁਬਾਰਾ ਆਪਣੀ ਜੋ ਰੀਜੋਇਨਿੰਗ ਕੀਤੀ ਹੈ ਡਿਊਟੀ ਉਹਨਾਂ ਨੂੰ ਭਟਾ ਦਿਆ ਸਿਵਲ ਸਰਜਨ ਨੂੰ ਕਿਉਂ ਨਹੀਂ ਇਹ ਸਮਝ ਲੱਗੀ ਇਸ ਸਾਈਕੀਆਟ੍ਰਿਸ ਦਾ ਲੋੜਵਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਨਾ ਕੀ ਕੋਈ ਬੱਚਿਆਂ ਦੇ ਡਾਕਟਰ ਦੀ ਲੋੜ ਆ ਮੈਂ ਅਭੀ ਰਾਜਪੂਤ ਸੇਵਾ ਦਾ ਹਗਾ ਕਪੂਥਰਾ ਤੁਹਾਡੇ ਸਾਥ ਦੇ ਨਾਲ ਜੋ ਅਸੀਂ ਸਿਵਲ ਸਰਜਨ ਕਪੂਥਰਾ ਮਿਲੇ ਸੀ ਜਿਹਦੇ ਵਿੱਚ ਸਾਡੀਆਂ ਦੋ ਪ੍ਰਮੁੱਖ ਮੰਗਾ ਸੀ ਇੱਕ ਤੇ ਨਸ਼ਾ ਛਡਾਊ ਕੇਂਦਰ ਜਿਹੜਾ ਬੜੇ ਲੰਬੇ ਸਮੇਂ ਤੋਂ ਖੰਡਰ ਦੇ ਹਾਲਾਤਾਂ ਚ ਪਿਆ ਜਿੱਥੇ ਕੋਈ ਵਾਦੀ ਵਾਰਤ ਨਹੀਂ ਆ ਉਹਨੂੰ ਸ਼ੁਰੂ ਕਰਵਾਉਣ ਲਈ ਤੇ ਉੱਥੇ ਸਾਈਕੀਆਟ੍ਰਿਸ ਜਿਹੜਾ ਵਾ ਮੁਹਈਆ ਕਰਵਾਉਣ ਲਈ ਨਾਲ ਨਾਲ ਜੋ ਡਾਕਟਰਾਂ ਦੀ ਸਟਾਫ ਦੀ ਕਮੀ ਹੈ ਸਿਵਲ ਹਸਪਤਾਲ ਜਿਹੜਾ ਕਿ ਲੋਕੀ ਪਰੇਸ਼ਾਨ ਹੋ ਰਿਹਾ ਜਿਹੜੀਆਂ ਮਸ਼ੀਨਰੀ ਠਕਾ ਪਈਆਂ ਉਹਦੇ ਸਬੰਧਕ ਮੰਗ ਬੰਦ ਸਿਵਲ ਸਰਜਨ ਦਿੱਤਾ ਹੈਗਾ ਉਹਨਾਂ ਨੇ ਕਿਹਾ ਕਿ ਮੈਂ ਨਿਊਲੀ ਜੁਆਇਨ ਕੀਤੀ ਹੈ ਜਲਦ ਤੋਂ ਜਲਦ ਹੀ ਇਹ ਜਿਹੜਾ ਤੁਹਾਡਾ ਮਸਲਾ ਹੱਲ ਕਰਵਾਇਆ ਜਾਊਗਾ ਪਰ ਅੱਜ ਜਿਹੜਾ ਮੈਨੂੰ ਸੋਰਸਿਸ ਤੋਂ ਪਤਾ ਲੱਗਾ ਵਾ ਕਿ ਉੱਥੇ ਸਾਈਕੀਆਟ੍ਰਿਸ ਜਿਹੜਾ ਵਾ ਕੀ ਬਿਠ ਬੈਂਸ ਉਹਨਾਂ ਜਿਹੜੇ ਕਿ ਸੇਵਾ ਮੁਕਤ ਹੋ ਚੁੱਕੇ ਹੈ ਰਿਟਾਇਰ ਹੋ ਚੁੱਕੇ ਨੇ ਦੁਬਾਰਾ ਆਪਣੀ ਜੋ ਰੀਜੋਇਨਿੰਗ ਕੀਤੀ ਹੈ ਡਿਊਟੀ ਉਹਨਾਂ ਨੂੰ ਬਿਠਾਤਾ ਗਿਆ ਚਲੋ ਉਹਨਾਂ ਨੂੰ ਤੇ ਜਿਹੜਾ ਉੱਪਰ ਹੁਕਮ ਹੋਣਾ ਉਹਨਾਂ ਨੇ ਤੇ ਸਿਵਲ ਸੱਜਣ ਨੇ ਉਪਰ ਸੀਨੀਅਰ ਅਥਾਰਟੀ ਜੋ ਕਿ ਨਾ ਉਹਨਾਂ ਨੇ ਜੋ ਕੰਮ ਕਰਨਾ ਹੀ ਆ ਮੈਨੂੰ ਇਹ ਦੱਸਿਆ ਜਾਵੇ ਕਿ ਇੱਕ ਸਿਵਲ ਸੱਜਣ ਨੂੰ ਕਿਉਂ ਨਹੀਂ ਇਹ ਸਮਝ ਲੱਗੀ ਕਿ ਸਾਈਕੀਆਟ੍ਰਿਕਸ ਦਾ ਲੋੜ ਵਾਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਨਾ ਕਿ ਕੋਈ ਬੱਚਿਆਂ ਦੇ ਡਾਕਟਰ ਦੀ ਲੋੜ ਆ ਬੱਚਿਆਂ ਡਾਕਟਰ ਦੱਸੋ ਦਿਮਾਗੀ ਤੌਰ ਤੇ ਕਿੱਦਾਂ ਹੈਂਡਲ ਕਰੂਗਾ ਜਿਹੜੇ ਕੋਈ ਤੇ ਯਹਾਂ ਪਰਾਂ ਕੋਈ ਵੀਰ ਨਸ਼ੇ ਦੇ ਦਲਦਲ ਚ ਫਸਿਆ ਉੱਥੇ ਠੀਕ ਹੋ ਨਹੀਂ ਜਾਂਦੇ ਆ ਇਹ ਸਿਰਫ ਤੇ ਸਿਰਫ ਕਹਿੰਦੇ ਨਾ ਮੂੰਹ ਦੇ ਉੱਤੇ ਚਪੇੜ ਮਾਰਨ ਵਾਲੀ ਗੱਲ ਕੀਤੀ ਆ ਇਹ ਗਿੱਲੀ ਕਰਕੇ ਨਹੀਂ ਮਾਰੀ ਸੁੱਕੀ ਕਰਕੇ ਮਾਰਤੀ ਸਿਰਫ ਤੇ ਸਿਰਫ ਇੱਕ ਕੰਨ ਫੜਿਆ ਵਾ ਇਧਰੋਂ ਨਹੀਂ ਫੜ ਲਿਆ ਇਧਰੋਂ ਫੜ ਲਿਆ ਕੰਨ ਕਮਾ ਕੇ ਇਹਨੂੰ ਫੜਨ ਵਾਲੀ ਗੱਲ ਉਹ ਕੀਤੀ ਆ ਪਰ ਜਿਹੜੀ ਇੱਥੇ ਮੇਨ ਜਿਹੜੀ ਆ ਸਮੱਸਿਆ ਸੀ ਉੱਥੇ ਜਾਇਦਾ ਹੀ ਸੈਕੈਟਰੀਸਟ ਮੈਨੂੰ ਇਹ ਗੱਲ ਨਹੀਂ ਸਮਝ ਲੰਦੀ ਕਿਉਂ ਡਾਕਟਰ ਭੋਲਾ ਨੂੰ ਹਟਾਇਆ ਗਿਆ ਜੇ ਕੋਈ ਆਪਸੀ ਨਹੀਂ ਕੋਈ ਨਾ ਆਪਸ ਚ ਕੋਈ ਡਾਕਟਰ ਦੀ ਕੋਈ ਕਹਾਈ ਸੁਣੀ ਹੋਈ ਆ ਤੇ ਜੇ ਕੋਈ ਕਿਸੇ ਦੀ ਗਲਤੀ ਆ ਤੇ ਉਹ ਗਲਤੀ ਜੜੀ ਆ ਲੋਕਾਂ ਦੇ ਜਗ ਜਾਇ ਕਰੋ ਤੇ ਜੇ ਕੋਈ ਗਲਤੀ ਨਹੀਂ ਆ ਤੇ ਕਿਉਂ ਨਹੀਂ ਡਾਕਟਰ ਭੋਲਾ ਦੁਆਰਾ ਉੱਥੇ ਅਪਾਇੰਟ ਹੋ ਰਹੇ ਜਿਹੜੇ ਕਿ ਨੇ ਲੰਬੇ ਸਮੇਂ ਤੋਂ ਉੱਥੇ ਸੇਵਾਵਾਂ ਦੇ ਰਹੇ ਸੀ ਤੇ ਇਹਦੇ ਵਿੱਚ ਮੈਨੂੰ ਲੱਗਦਾ ਕੋਈ ਨਾ ਕੋਈ ਮਿਲੀ ਭੂਗਾ ਤਾਂ ਕੋਈ ਨਾ ਕੋਈ ਸ਼ੈਤਾਨੀ ਆ ਕੋਈ ਨਾ ਕੋਈ ਕਰਪਸ਼ਨ ਦੇ ਵੱਲ ਇਸ਼ਾਰਾ ਹੋ ਰਿਹਾ ਜੇ ਡਾਕਟਰ ਭੋਲਾ ਅਵੇਲੇਬਲ ਆ ਜੋ ਕਿ ਪ੍ਰੋਮੋਸ਼ਨ ਤੋਂ ਬਾਅਦ ਵੀ 2 ਸਾਲ ਕੰਮ ਕਰ ਰਹੇ ਆ ਤੇ ਹੁਣ ਕਿਉਂ ਨਹੀਂ ਉਹ ਲੋਕਾਂ ਨੂੰ ਸੇਵਾਵਾਂ ਦੇ ਪਾਰੇ ਸੋ ਡਾਕਟਰ ਭੋਲਾ ਨੂੰ ਵੀ ਚਾਹੀਦਾ ਆਪਣਾ ਸਪਸ਼ਟੀਕਰਨ ਇੱਕ ਜਰੂਰ ਦੇ ਕਿਉਂਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਨਸ਼ਾ ਛਡਾਊ ਕੇਂਦਰ ਨੂੰ ਚਲਾ ਰਹੇ ਸੀ ਦਿਮਾਗੀ ਤੌਰ ਦੇ ਜਿਹੜੇ ਪੇਸ਼ੈਂਟ ਆਉਂਦੇ ਆ ਨਸ਼ੇ ਦੇ ਵਿੱਚ ਕੋਈ ਰਹਿਤ ਪੇਸ਼ੰਦ ਆ ਨਸ਼ੇ ਦੇ ਵਿੱਚ ਤਕੀਲੇ ਹੋਏ ਪੇਸ਼ੰਦ ਆਉਂਦੇ ਸੀ ਉਹਨਾਂ ਨੂੰ ਦਿਮਾਗੀ ਤੌਰ ਤੇ ਸਾਈਕੀਆਟ੍ਰਿਸਟ ਦਾ ਡਾਕਟਰ ਦਾ ਸੇਵਾਵਾਂ ਨਿਭਾਉਂਦੇ ਸੀ ਤਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਦਾ ਜਿਹੜਾ ਕਿ ਇਧਰ ਡਿਸੀਜਨ ਵਾ ਲੋਕਾਂ ਦੇ ਹਿੱਤ ਲਈ ਆ ਦੇਖੋ ਜੀ ਹਿੱਤ ਲਈ ਤਾਂ ਲੱਗਦਾ ਨਹੀਂ ਪਿਆ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੁੱਤਾ ਵੀ ਮੀਡੀਆ ਸਾਡੇ ਨਾਲੋਂ ਜ਼ਿਆਦਾ ਲੋਕਾਂ ਦੇ ਵਿਚਰਦੇ ਹਾਂ ਫੀਲਡ ਤੇ ਜਾਂਦੇ ਹਾਂ ਕਿ ਬੱਚਿਆਂ ਨੂੰ ਡਾਕਟਰ ਕਿਦਾਂ ਸਾਈਕੀਆਟ੍ਰੀ ਦਾ ਡਾਕਟਰ ਦਾ ਰੋਲ ਨਿਭਾਵੇਗਾ ਸੋ ਇਹ ਬੜੀ ਹਾਸੋ ਹੀ ਨਹੀਂ ਗੱਲ ਆ ਇਹ ਬਹੁਤ ਲੋਕਾਂ ਦੇ ਨਾਲ ਪਰਮਾਉਣ ਵਾਲੀ ਗੱਲ ਆ ਕਿ ਸਿਰਫ ਤੇ ਸਿਰਫ ਅੰਜੀ ਨਸ਼ਾ ਡਾਕ ਦੇ ਅੰਦਰ ਗੱਲ ਸ਼ੁਰੂ ਕਰਦਾ ਇਹ ਕਾਲੀ ਦਾ ਸੋਦੇ ਆ ਤੇ ਕਾਲੀ ਦੇ ਸੋਦੇ ਕਦੇ ਵੀ ਜਿਹੜੇ ਆ ਰਾਸ ਨਹੀਂ ਆਂਦੇ ਇਹ ਪ੍ਰੈਸ਼ਰ ਜਿਹੜਾ ਪਿਆ ਕਿਉਂਕਿ ਡੀਸਾ ਨੇ ਵੀ ਕਿਹਾ ਸੀਗਾ ਡੀਸਾ ਦਾ ਗੱਲ ਪੁੱਛੀ ਉਹਨਾਂ ਨੇ ਇਹਨਾਂ ਨੂੰ ਕਿਹਾ ਇਹਨਾਂ ਤੇ ਪ੍ਰੈਸ਼ਰ ਪਿਆ ਇਹਨਾਂ ਨੇ ਹਫੜਾ ਤਫੜੀ ਦੇ ਵਿੱਚ ਡਾਕਟਰ ਬੈਸਮਝਾ ਬਿਠਾ ਦਤਾ ਜੋ ਕਿ ਬੱਚਿਆਂ ਦੇ ਸਪੈਸ਼ਲਿਸਟ ਨੇ ਐਮਡੀ ਜੋ ਐਮਡੀ ਜਿਹੜੇ ਆ ਬੱਚਿਆਂ ਦੇ ਸੀਗੇ ਉਹਨਾਂ ਨੂੰ ਬਿਠਾ ਦਿੱਤਾ ਗਿਆ ਜਿਹੜੀ ਕਿਤੇ ਜ਼ਿੰਮੇਵਾਰੀ ਮੰਨੀ ਸਾਈਕੀਆਟ੍ਰਿਸ ਦੀ ਸੀ ਜੋ ਕਿ ਇਹਨਾਂ ਨਹੀਂ ਪੂਰੀ ਕੀਤੀ ਸਿਰਫ ਸਿਰਫ ਲੋਕਾਂ ਨੂੰ ਬਹਿਲਾਣ ਲਈ ਸਿਰਫ ਸ਼ੁਰੂ ਕਰਵਾ ਲਈ ਕੰਮ ਸ਼ੁਰੂ ਹੋ ਗਿਆ ਉਹ ਕੰਮ ਕਾਲੀ ਜਿਨਾਂ ਕੀਤਾ ਇਹਦੇ ਚ ਲੋਕਾਂ ਦਾ ਕੋਈ ਫਾਇਦਾ ਨਹੀਂ ਹੋਇਆ